ਨਾਬਾ ਸ਼ਹਿਰ ਵਿੱਚ ਉਸ ਸਮੇਂ ਮਾਹੌਲ ਭੱਜ ਦੌੜ ਵਾਲਾ ਬਣ ਗਿਆ ਜਦੋਂ ਬੀੜ ਦੇ ਵਿੱਚੋਂ ਇੱਕ ਨੀਲਗਾਹ ਸ਼ਹਿਰ ਦੇ ਵਿੱਚ ਦਾਖਲ ਹੋ ਗਈ ਨੀਲਗਾਹ ਸ਼ਹਿਰ ਵਿੱਚ ਦਾਖਲ ਹੋਣ ਦੇ ਨਾਲ ਮਾਹੌਲ ਤਣਾਅਪੂਰਨ ਹੋ ਗਿਆ ਲੋਕਾਂ ਵਿੱਚ ਭੱਜ ਦੌੜ ਦੀ ਸਥਿਤੀ ਬਣ ਗਈ ਨੀਲਗਾਹ ਦੁਕਾਨਾਂ ਵਿੱਚ ਵੀ ਵੜ ਗਈ ਇਸ ਉਪਰੰਤ ਨੀਲਗਾਹ ਸਰਕਾਰੀ ਸਕੂਲ ਦੇ ਗਰਾਊਂਡ ਵਿੱਚ ਦਾਖਲ ਹੋ ਗਈ ਮੌਕੇ ਤੇ ਜੰਗਲੀ ਜੀਵ ਵਿਭਾਗ ਦੇ ਮੁਲਾਜ਼ਮਾਂ ਅਤੇ ਸ਼ਹਿਰ ਵਾਸੀਆਂ ਵੱਲੋਂ ਕੜੀ ਮੁਸ਼ਕਲ ਤੋਂ ਬਾਅਦ ਨੀਲਗਾ ਨੂੰ 3 ਘੰਟਿਆਂ ਦੀ ਜਦੋਂ ਜੈਤ ਤੋਂ ਬਾਅਦ ਕਾਬੂ ਕੀਤਾ ਗਿਆ ਉਹ ਆਇਆ ਹੀ ਰੋਜ਼ ਮੈਂ ਨਾ ਆਪਣਾ ਦੁਕਾਨ ਤੋਂ ਪਿੰਡ ਗਣੀ ਨੂੰ ਜਾ ਰਿਹਾ ਸੀਗਾ ਜੀ ਉਹ ਇੱਕੋ ਦਾਮ ਆਇਆ ਤੇ ਬੰਦੇ ਅੱਜ ਭਲ ਦੌਰ ਮਚ ਗਈ ਤੇ ਉਹ ਆਇਆ ਫਿਰ ਉਹ ਜਾ ਕੇ ਨਾ গারਲ ਸਕੂਲ ਦੇ ਗਰਾਊਂਡ ਤੇ ਵਗ ਗਿਆ ਉਸ ਤੋਂ ਬਾਅਦ ਉਹਨੂੰ ਮਤਲਬ ਫੜਨ ਲਈ ਜੰਗਲਾਤ ਵਾਲੇ ਕੋਹ ਕਰਮਚਾਰੀ ਆਏ ਉਹਨਾਂ ਨੇ ਫਿਰ ਉਹਤੇ ਕਾਬੂ ਪਾਇਆ ਕਿੰਨਾ ਕੁ ਟਾਈਮ ਲੱਗਿਆ ਫੜਨ ਵਿੱਚ ਕਿਉਂ ਕਾ ਵੀ ਟਾਈਮ ਸਮਾਂ ਦਾ ਇਹਨੂੰ ਖਾਸਾ ਲੱਗਿਆ ਫੜਨ ਲਈ 2 ਜਾਂ 3 ਘੰਟੇ ਸਿਰਫ ਉਹਦੇ ਵਿੱਚ ਉਹਨਾਂ ਨੇ ਕਾਬੂ ਪਾ ਲਿਆ ਤੇ ਸਕੂਲ ਦੇ ਗਰਾਊਂਡ 'ਚ ਫੜ ਲਿਆ ਹਾਂਜੀ ਸਕੂਲ ਦੇ ਗਰਾਊਂਡ 'ਚ ਲਿਆ ਜੇ ਸਕੂਲ ਦੇ ਗਰਾਊਂਡ 'ਚ ਬੜੇ ਤਾਅ ਵਾਲੇ ਤੇ ਸ਼ਹਿਰ ਤੋਂ ਤਾਂ ਫਿਰ ਤਾਂ ਪੜਿਆ ਨਹੀਂ ਜਾਣਾ ਸਿੱਕੀ ਲੱਗ ਗਰਾਊਂਡ ਸੀਗਾ ਹੀ ਉਹ 'ਚ ਮਤਲਬ ਚਾਰੇ ਪਾਸੇ ਬੰਦ ਸੀਗਾ ਹੀ ਤਾਅ ਕਰਕੇ ਕਾਬੂ ਆ ਗਿਆ ਜੇ ਖੁੱਲ੍ਹੇ ਜਾਂਦਾ ਫਿਰ ਉਹ ਤੇ ਕਾਬੂ ਕੌਣ ਔਖਾ ਦੀ ਭਾਈ ਬਹੁਤ ਲੋਕ ਨੇ ਬਹੁਤ ਦੇਖੋ 10-10 ਹਜ਼ਾਰੋਂ ਨਿਕਲੇ ਜਨ ਲੋਕ ਪੜ੍ਹਨ ਲਾ ਗੇ ਸ਼ੁਰੂ ਹੋ ਗਏ ਤੇ ਤੇਰ ਬਾਅਦ ਮੇਰਾ ਖਿਆਲ ਉਹਨਾਂ ਨੇ ਅਲੈਕ ਸਰ ਗਰਮ ਸੂਖਤੀ ਗਿਆ ਹਾਂ ਸੂਖ ਸੂਖ ਹਾਂ ਸੂਖ ਦੇ ਕਿ ਕਿੰਨਾ ਕੰਮ ਚੱਕਰ ਕਰਨੀ ਪਈ ਪੜਦਾ ਬਹੁਤ ਜਿਆਦਾ ਕਰਨੀ ਪਈ ਉਹਨਾਂ ਨੇ ਫੋਨ ਕਰਿਆ ਨਾਲ ਦਿਨੋਂ ਆਏ ਤਾਂ ਤਕਰਾ ਹੋਇਆ ਜਖਮੀ ਹੋ ਜਖਮੀ ਹੋ ਗਿਆ ਹੋਇਆ ਵੀ ਆਹ ਬੋਰਾ ਉਹ ਧੁੱਪ ਜੇ ਧੁੰਮ ਕਰਾ ਲੋਕਾਂ ਨੂੰ ਦਹਿਸ਼ਤ ਹੈ ਬਹੁਤ ਤਕੜੀ ਨਹੀਂ ਅੱਜ ਮੈਂ ਚੀਜ਼ ਜੀ ਜਿਆਨ ਬਤਾ ਹਰ ਬੰਦਾ ਦੇਖਦਾ ਸਮੇਂ ਤਾਂ ਨਾ ਪੜਿਆ ਜਾਂਦਾ ਤੇ ਹੋਰ ਵੀ ਇਹ ਤਾਂ ਬਹੁਤ ਵੱਡਾ ਬਹੁਤ ਵੱਨ ਉਸਤਾਂ ਦੀ ਮੰਗਵੇ ਬੜਾ ਬੜੀ ਦਹਿਸ਼ਤ ਹੀ ਬਹੁਤ ਤਕੜੀ